ਤਾਂ ਦੋਸਤੋ, ਜਿਨ੍ਹਾਂ ਨੇ ਇਸ ਵਾਰ ਇਹ ਸੋਚ ਕੇ ਪੈਲੀ ਠੇਕੇ ਲਈ ਸੀ ਵੀ ਚੱਲ ਨਹੀਂ ਤਾਂ ਕੋਈ ਚਾਰ ਟਰਾਲੀਆਂ ਤੂੜੀ ਬਚ ਜੇਗੀ, ਤਾਂ ਦੋਸਤੋ ਉਹਨਾਂ ਵਾਸਤੇ ਵੀ ਐਰਕੀ ਬੈਡ ਨਿਊਜ਼ ਆ, ਕਿਉਂਕਿ ਦੋਸਤੋ ਇਸ ਸਾਲ ਤੂੜੀ ਦੀ ਬਣਵਾਈ ਨਾਲੋਂ ਸਸਤੀ ਤੂੜੀ ਆ। ਜੇਕਰ ਤੁਸੀਂ ਤੂੜੀ ਬਣਾ ਕੇ ਘਰੇ ਰੱਖਦੇ ਹੋ ਨਾ, ਉਹਦੇ ਨਾਲੋਂ ਚੰਗਾ ਤੁਸੀਂ ਮੁੱਲ ਭੁੰਗ ਵਾਲੇ ਤੋਂ ਤੂੜੀ ਲੈ ਕੇ ਘਰੇ ਰੱਖ ਲਓ। ਤੂੜੀ ਦੀ ਜਿੰਨੀ ਬਣਵਾਈ ਤੁਹਾਨੂੰ ਪਊਗੀ, ਉਹਦੇ ਨਾਲੋਂ ਸਸਤੀ ਤੂੜੀ ਹੋਈ ਪਈ ਆ। ਤੇ ਦੋਸਤੋ, ਅੱਜ ਦਾ ਤੁਹਾਨੂੰ ਮੈਂ ਰੇਟ ਵੀ ਦੱਸੂਗਾ ਤੇ ਨਾਲੇ ਮੈਂ ਤੁਹਾਨੂੰ ਦੱਸੂਗਾ ਵੀ ਤੂੜੀ ਮਹਿੰਗੀ ਕਿਵੇਂ ਪੈਂਦੀ ਆ। ਜੇਕਰ ਤੁਹਾਡੇ ਕੋਲੇ ਆਪਦਾ ਲਾਂਗਾ ਹੋਵੇ, ਮਸ਼ੀਨ ਲੈ ਕੇ ਬਣਵਾਉਣੇ ਹੋ, ਤਾਂ ਤਾਂ ਵੀ ਤੁਹਾਨੂੰ ਤੂੜੀ ਮਹਿੰਗੀ ਪਊਗੀ। ਤਾਂ ਦੋਸਤੋ, ਅੱਜ ਦਾ ਰੇਟ ਹੈਗਾ 250 ਰੁਪਏ ਕੁਆਂਟਲ। ਤਾਂ ਦੋਸਤੋ, ਟਰਾਲੀ ਦੇ ਵਿੱਚੋਂ ਨਿਕਲਦੀ ਆ ਤੂੜੀ 6 ਕੁਆਂਟਲ, 6 ਦੂਣੀ 12 ਤੇ 3, 1500 ਰੁਪਏ ਦੀ ਟਰਾਲੀ ਤੂੜੀ ਦੀ ਪੈਂਦੀ ਆ। ਹੁਣ ਤੁਸੀਂ ਆਖੋਗੇ ਵੀ ਮੱਲ੍ਹੀ ਸਾਹਿਬ, ਮਹਿੰਗੀ ਕਿਵੇਂ? 1000 ਰੁਪਈਆ ਆਉਣ ਵਾਲੇ ਸਮੇਂ ਦੇ ਵਿੱਚ ਚੱਲੂਗਾ ਤੂੜੀ ਦੀ ਬਣਵਾਈ ਦਾ ਰੇਟ। 150 ਰੁਪਈਆ ਟਰੈਕਟਰ ਦਾ ਕਿਰਾਇਆ ਮੰਨ ਲਓ, ਤੇਲ ਮੰਨ ਲਓ, ਗੇੜੇ ਦਾ ਪੈ ਹੀ ਜਾਂਦਾ, 1150 ਰੁਪਈਆ ਹੋ ਗਿਆ। ਤਾਂ ਦੋਸਤੋ, 350 ਰੁਪਈਆ ਟਰਾਲੀ ਦਾ ਲੇਬਰ ਮੰਗੀ ਜਾਂਦੀ ਆ। 1150 ਤੇ 350, 1500 ਰੁਪਈਆ ਟਰਾਲੀ ਤੂੜੀ ਦੀ ਪੈਂਦੀ ਪਈ ਇਸ ਸਾਲ। ਹੁਣ ਤੁਸੀਂ ਦੱਸੋ ਵੀ ਤੂੜੀ ਰੱਖਣ 'ਚ ਫਾਇਦਾ ਕਿ ਨੁਕਸਾਨ? ਪਰ ਜਿਨ੍ਹਾਂ ਵੀਰਾਂ ਕੋਲੇ ਬਾਈ ਜੀ ਤੂੜੀ ਹੈਗੀ ਆ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਤੂੜੀ ਨਾ ਰੱਖੋ। ਜੇਕਰ ਤਾਂ ਤੁਸੀਂ ਤੂੜੀ ਨਾਲ ਦੀ ਨਾਲ ਬਣਾ ਕੇ ਵੇਚਣੀ ਆ, ਤਾਂ ਤੂੜੀ ਬਣਾਉਣ ਦਾ ਕੋਈ ਫਾਇਦਾ ਨਹੀਂ। ਇਹ ਤੋਂ ਚੰਗਾ ਤਾਂ ਲਾਂਗਾ ਵੇਚ ਲਓ, 1000, 1200, 1500 ਜਿੰਨੇ ਨੂੰ ਵਿਕਦਾ ਵੇਚ ਲਓ। ਜੇਕਰ ਤੁਸੀਂ ਕਹਿੰਦੇ ਵੀ ਅਸੀਂ ਤੂੜੀ ਬਣਾ ਕੇ ਰੱਖਣੀ ਆ, ਤਾਂ ਤੁਸੀਂ ਕੀ ਕਰੋ ਵੀ ਤੂੜੀ ਬਣਾ ਕੇ ਲਿਪ ਲਓ, ਚਾਹੇ ਸਾਂਭ ਕੇ ਰੱਖ ਲਓ ਵੀ ਆਉਣ ਵਾਲੇ ਸਮੇਂ 'ਚ ਜੇਕਰ ਐਰਕੀ ਵੱਧ ਤੋਂ ਵੱਧ 500 ਰੇਟ ਜੱਦਣ 400, 450 ਟੱਪ ਗਿਆ, ਉਦਣ ਬਾਈ ਜੀ ਵੇਚ ਦਿਆ ਜੇ। ਉਦਣ ਵੀ ਜੇਕਰ ਤੁਸੀਂ ਤੂੜੀ ਵੇਚੋਗੇ ਤਾਂ 6 ਚੌਕਾ 2400, 2500 ਰੁਪਈਆ ਤੁਹਾਡਾ ਟਰਾਲੀ ਦਾ ਵੱਟਿਆ ਜਾਊਗਾ, ਜਿਹਦੇ 'ਚ 1500 ਰੁਪਈਆ ਤੁਹਾਡਾ ਖਰਚਾ ਆਊਗਾ। ਕੋਈ 100, 200 ਤੁਸੀਂ ਹੋਰ ਖਰਚਾ ਲਾ ਲਓ, 1600-1700 ਰੁਪਈਆ ਤੁਹਾਨੂੰ ਖਰਚਾ ਟਰਾਲੀ ਦਾ ਪੈ ਜਾਣਾ ਸਾਂਭ ਸੰਭਾਲ ਕੇ ਵੇਚਣ ਦਾ। ਬਾਕੀ ਦੋਸਤੋ ਤੁਹਾਡੀ ਮਰਜ਼ੀ। ਇਸ ਸਾਲ ਤੂੜੀ ਦਾ ਬਾਈ ਜੀ ਮੰਦਾ, 250 ਹੋ ਗਿਆ, 20-30 ਰੁਪਏ ਕਹਿੰਦੇ ਹੋਰ ਟੁੱਟ ਜਾਣੀ ਆ। ਆਉਣ ਵਾਲੇ ਸਮੇਂ 'ਚ ਤੂੜੀ 220-22 ਰੁਪਏ ਕੁਆਂਟਲ ਰਹਿ ਜਾਣੀ ਆ। ਤੇ ਜਿਨ੍ਹਾਂ ਮੇਰੇ ਵੀਰਾਂ ਨੇ ਮੇਰੇ ਵਾਂਗੂ ਮੁੱਲ ਲੈਣੀ, ਉਹ ਇਹਦੋਂ ਚੰਗਾ ਤਾਂ ਭੁੰਗ ਵਾਲੇ ਕੋਲੋਂ ਹੀ ਲੈ ਲੈਣ, ਹਨਾ? 220 ਲੈ ਕੇ 250-300 ਤੁਹਾਡੇ ਘਰੇ ਲਾ ਜੂਗਾ। ਘਰੇ ਰੱਖਣ 'ਚ ਤੁਹਾਨੂੰ ਫਾਇਦਾ ਵੀ ਹੋ ਸਕਦਾ, ਨੁਕਸਾਨ ਵੀ ਹੋ ਸਕਦਾ, ਕਿਉਂਕਿ ਜੇਕਰ ਦੋਸਤੋ ਤੂੜੀ 400, 450 ਨੂੰ ਵਿਕਦੀ ਹੈ ਤੇ ਤਾਂ ਹੀ ਤੁਹਾਨੂੰ ਫਾਇਦਾ। ਜੇਕਰ ਤੂੜੀ 220 ਰੁਪਏ ਤਾਂ ਹੁਣ ਸੀਜ਼ਨ ਦੇ ਵਿੱਚ ਹੀ ਆ, ਤੇ ਤਕਰੀਬਨ ਹੀ ਲੋਕ ਕਈ ਤਾਂ ਨਾਲ ਦੀ ਨਾਲ ਵੇਚ ਰਹੇ ਆ। ਇਸ ਤੋਂ ਪਹਿਲਾਂ 275 ਰੁਪਏ ਭੁੰਗ ਭਰਾਇਆ ਕਿਸੇ ਵੀਰ ਨੇ, ਪਰ ਉਹਨੂੰ ਜਿਨ੍ਹਾਂ ਕੋਲੇ ਆਪਦੀਆਂ ਮਸ਼ੀਨਾਂ ਨੇ, ਜਿਨ੍ਹਾਂ ਕੋਲੇ ਆਪਦੀਆਂ ਮਸ਼ੀਨਾਂ ਨੇ, 1.5, 2, 3 ਲੀਟਰ ਤੇਲ ਮਚਾ ਕੇ ਟਰਾਲੀ ਬਣਦੀ ਆ, ਤਾਂ ਦੋਸਤੋ ਉਹ ਤਾਂ ਬਣਾ ਕੇ ਘਰੇ ਰੱਖ ਸਕਦੇ, ਉਹਨਾਂ ਨੂੰ ਤਾਂ ਫਾਇਦਾ ਹੀ ਫਾਇਦਾ। ਪਰ ਜਿਨ੍ਹਾਂ ਕੋਲੇ ਆਪਦੀ ਮਸ਼ੀਨ ਨਹੀਂ, ਉਹ ਆਪ ਖਰਚਾ ਕਰਕੇ ਭਰਨਗੇ, ਲਿਪਣਗੇ, ਉਹਨਾਂ ਨੂੰ ਘਾਟਾ। ਜਿਨ੍ਹਾਂ ਕੋਲੇ ਬਰਾਂਡੇ ਨੇ ਦੋਸਤੋ, ਹਾਂ, ਬਰਾਂਡਿਆਂ ਵਿੱਚ ਤੁਸੀਂ ਤੂੜੀ ਸਾਂਭ ਕੇ ਰੱਖ ਸਕਦੇ ਹੋ। ਜਿਵੇਂ ਕਿ ਮੈਂ ਆਪਦੇ ਬੇਲੀ ਨੂੰ ਕਿਹਾ ਸੀ, ਮੈਂ ਆਖਿਆ ਯਾਰ ਲਾਂਗਾ ਵੇਚ ਦਈਏ, ਜਿਹੜਾ 4-5 ਹਜ਼ਾਰ ਰੁਪਈਆ ਮਿਲਦਾ ਚਾਰਾਂ ਕਿੱਲਿਆਂ ਦਾ। ਉਹ ਆਖੇ ਨਹੀਂ ਲੱਗਿਆ, ਕਹਿੰਦਾ ਨਹੀਂ ਮੱਲ੍ਹੀ, ਤੂੜੀ ਬਣਾਉਣੀ ਆ, ਭਲਾਂ ਦੀ 100 ਨੂੰ ਵਿਕੇ, ਪਰ ਤੂੜੀ ਬਣਾ ਕੇ ਰੱਖਣੀ ਰੱਖਣੀ ਆ। ਇਸ ਕਰਕੇ ਮੈਨੂੰ ਤਾਂ ਦੋਸਤੋ ਮਜਬੂਰੀ ਮਾਰਿਆ ਰੱਖਣੀ ਪੈ ਰਹੀ। ਮੈਂ ਆਪ ਵੀ ਦੱਸੀ ਆ ਨਾ ਵੀ ਮੈਂ ਤਾਂ ਤੂੜੀ ਰੱਖੂੰਗਾ, ਬਾਕੀ ਤੁਸੀਂ ਆਪਦੀ ਮਰਜ਼ੀ ਕਰਨੀ।